ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਬੀਤੇ ਦਿਨੀ ਇੱਕ ਪਤੀ ਪਤਨੀ ਸ਼ਿਲੋਂਗ ਦੇ ਵਿੱਚ ਹਨੀਮੂਨ ਮਨਾਉਣ ਜਾਂਦੇ ਨੇ ਤੇ ਪਤਾ ਲੱਗਦਾ ਹੈ ਕਿ ਪਤੀ ਤੇ ਪਤਨੀ ਗਾਇਬ ਹੋ ਚੁੱਕੇ ਨੇ ਤੇ ਹੁਣ ਉਸ ਦੇ ਵਿੱਚ ਵੱਡੀ ਅਪਡੇਟ ਆ ਚੁੱਕੀ ਹੈ। ਦੱਸਦੀ ਹੈ ਕਿ ਪਤੀ ਦੀ ਲਾਸ਼ ਬਰਾਮਦ ਹੋਈ ਸੀ ਤੇ ਹੁਣ ਵੱਡਾ ਖੁਲਾਸਾ ਹੋਇਆ ਕਿ ਇੱਕ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਨੂੰ ਮਾਰ ਛੱਡਿਆ ਗਿਆ ਹੈ। ਜੀ ਹਾਂ, ਪਤਨੀ ਹੀ ਕਾਤਲ ਨਿਕਲੀ ਹੈ। ਦੱਸਦੀ ਹੈ ਸੁਪਾਰੀ ਦਿੱਤੀ ਜਾਂਦੀ ਹੈ ਤਿੰਨ ਤਿੰਨ ਵਿਅਕਤੀਆਂ ਨੂੰ, ਜਿਸ ਦੇ ਵਿੱਚ ਪਤਨੀ ਦਾ ਨਾਮ ਸੋਨਮ ਸੀ ਤੇ ਹੁਣ ਸੱਚੀ ਸੋਨਮ ਬੇਵਫਾ ਨਿਕਲੀ ਹੈ। ਜੀ ਹਾਂ, ਇੱਕ ਵਾਇਰਲ ਸੀਗੀ, ਤੁਸੀਂ ਖਬਰ ਦੇਖੀ ਹੋਣੀ ਹੈ, ਜਿਸ ਦੇ ਵਿੱਚ ਨੋਟਾਂ ਤੇ ਲਿਖਿਆ ਸੀ ਸੋਨਮ ਬੇਵਫਾ ਹੈ, ਪਰ ਹੁਣ ਸੱਚ ਸਾਬਿਤ ਕਰ ਦਿੱਤਾ ਹੈ ਇਸ ਸੋਨਮ ਨਾਮ ਦੀ ਪਤਨੀ ਨੇ, ਜੋ ਕਿ ਗਿਆਰਾਂ ਮਈ ਨੂੰ ਇਹਨਾਂ ਦਾ ਵਿਆਹ ਹੁੰਦਾ ਹੈ, ਵੀਹ ਮਈ ਨੂੰ ਇਹ ਸ਼ਿਲੋਂਗ ਜਾਂਦੇ ਨੇ ਹਨੀਮੂਨ ਮਨਾਉਣ ਦੇ ਲਈ, ਪਰ ਹਨੀਮੂਨ ਮਨਾਉਣ ਦੇ ਵੇਲੇ ਹੀ ਦੇਖ ਸਕਦੇ ਹੋ ਇਸ ਪਤਨੀ ਦੇ ਵੱਲੋਂ ਸੁਪਾਰੀ ਦੇ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਮੱਧ ਪ੍ਰਦੇਸ਼ ਤੋਂ ਕਿ ਇਹ ਪਤੀ ਪਤਨੀ ਗਾਇਬ ਹੋ ਚੁੱਕੇ ਨੇ, ਤਾਂ ਸਰਕਾਰ ਸਖਤੇ ਦੇ ਵਿੱਚ ਆ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਜਾਂਚ ਸ਼ੁਰੂ ਕਰ ਦਿੰਦਾ ਹੈ, ਤਾਂ ਖੱਡ ਦੇ ਵਿੱਚੋਂ ਪਤੀ ਦੀ ਲਾਸ਼ ਬਰਾਮਦ ਹੁੰਦੀ ਹੈ, ਪਤਨੀ ਗਾਇਬ ਹੋ ਰਹੀ ਹੁੰਦੀ ਹੈ। ਤੇ ਹੁਣ ਦੱਸਦੀ ਕਿ ਖੁਦ ਪਤਨੀ ਸੋਨਮ ਯੂਪੀ ਦੇ ਵਿੱਚ ਸਰੈਂਡਰ ਕਰ ਚੁੱਕੀ ਹੈ ਤੇ ਸਾਰੇ ਉਸਨੇ ਬਿਆਨ ਦਿੱਤੇ ਨੇ ਕਿ ਹਾਂ, ਮੈਂ ਹੀ ਆਪਣੇ ਪਤੀ ਨੂੰ ਮਰਵਾਇਆ ਹੈ। ਦੱਸਦੇ ਕਿ ਉਸਦਾ ਪਤੀ ਜਿਹੜਾ ਹੈ ਇੱਕ ਅ, ਅਮੀਰ ਵਿਅਕਤੀ ਸੀਗਾ ਤੇ ਕਿਸ ਤਰੀਕੇ ਦੇ ਨਾਲ ਉਹ ਤਿੰਨ ਤਿੰਨ ਜਣਿਆਂ ਨੂੰ ਸੁਪਾਰੀ ਦਿੰਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਚਾਰ ਜਣਿਆਂ ਦੇ ਵੱਲੋਂ ਇਸ ਸਾਰੇ ਹੀ ਮੌਤ ਦਾ ਅ, ਕਾਤਲ ਜਿਹੜਾ ਹੈ ਉਸ ਨੂੰ ਮੌਤ ਦੇ ਘਾਟ ਜਿਹੜਾ ਹੈ ਉਤਾਰਿਆ ਜਾਂਦਾ ਹੈ ਪਤੀ ਨੂੰ ਇਹਨਾਂ ਕਾਤਲਾਂ ਦੇ ਵੱਲੋਂ। ਕਿਸ ਤਰੀਕੇ ਦੇ ਨਾਲ ਪਹਿਲਾਂ ਪਤਨੀ ਦੇ ਵੱਲੋਂ, ਸੋਨਮ ਨਾਮ ਦੀ ਪਤਨੀ, ਉਹ ਸਰੈਂਡਰ ਕਰਦੀ ਹੈ ਤੇ ਤਿੰਨ ਹੋਰ ਵਿਅਕਤੀਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਸਾਰਾ ਮਾਮਲਾ ਦੱਸ ਦਿੰਦੇ ਆ ਕਿ ਕਦੋਂ ਸਾਹਮਣੇ ਆਉਂਦਾ ਹੈ ਤੇ ਹੁਣ ਵੱਡੇ ਖੁਲਾਸੇ ਹੋਏ ਨੇ ਕਿ ਪਤਨੀ ਸੋਨਮ ਹੀ ਬੇਵਫਾ ਨਿਕਲੀ ਹੈ, ਉਹੀ ਕਾਤਲ ਸੀ। ਇੰਦੌਰ ਦੀ ਸੈਲਾਨੀ ਗੁੰਮਸ਼ੁਦਾ ਮਾਮਲੇ ਦਾ ਇਹ ਸਾਰਾ ਚੈਪਟਰ ਸੀ ਜੋ ਕਿ ਹੁਣ ਪੂਰਾ ਪੂਰਾ ਕਲੋਜ਼ ਹੋ ਚੁੱਕਿਆ ਹੈ, ਵੱਡੇ ਖੁਲਾਸੇ ਹੋ ਚੁੱਕੇ ਨੇ। ਹਨੀਮੂਨ ਦੌਰਾਨ ਹੀ ਪਤਨੀ ਨੇ ਉਹ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ, ਸੁਪਾਰੀ ਦਿੱਤੀ ਸੀ ਤੇ ਚਾਰ ਜਣੇ ਟੋਟਲ ਨੂੰ ਦੱਸਦੇ ਕਿ ਗ੍ਰਿਫਤਾਰ ਕੀਤੇ ਗਏ ਨੇ। ਦੱਸਦੇ ਕਿ ਪੁਲਿਸ ਨੇ ਇੰਦੌਰ ਦੇ ਸੈਲਾਨੀ ਰਾਜਾ ਰਘੁਵੰਸ਼ੀ ਦੇ ਕਤਲ ਦੀ ਗੁੱਥੀ ਸੁਲਝਾ ਲਈ ਹੈ। ਰਘੁਵੰਸ਼ੀ ਨੇ ਉਸ ਦੀ ਪਤਨੀ ਸੋਨਮ ਨੇ ਮੇਘਾਲਿਆ ਵਿੱਚ ਹਨੀਮੂਨ ਦੌਰਾਨ ਭਾੜੇ ਦੇ ਆਦਮੀਆਂ ਤੋਂ ਕਥਿਤ ਕਤਲ ਕਰਵਾਇਆ ਹੈ ਤੇ ਸੋਨਮ ਨੇ ਉੱਤਰ ਪ੍ਰਦੇਸ਼ ਦੇ ਗਾਜ਼ੀਪੁਰ ਦੇ ਵਿੱਚ ਪੁਲਿਸ ਅੱਗੇ ਆਤਮ ਸਮਰਪਣ ਕਰ ਦਿੱਤਾ ਹੈ, ਜਦਕਿ ਤਿੰਨ ਹੋਰ ਹਮਲਾਵਰਾਂ ਨੂੰ ਰਾਤ ਭਰ ਛਾਪਿਆਂ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਰਘੁਵੰਸ਼ੀ ਅਤੇ ਉਸ ਦੀ ਪਤਨੀ ਤੇਈ ਮਈ ਨੂੰ ਮੇਘਾਲਿਆ ਦੇ ਸੋਹਰਾ ਖੇਤਰ ਦੇ ਵਿੱਚ ਛੁੱਟੀਆਂ ਮਨਾਉਂਦੇ ਸਮੇਂ ਲਾਪਤਾ ਹੋ ਗਏ ਸੀ। ਰਘੁਵੰਸ਼ੀ ਦੀ ਲਾਸ਼ ਦੋ ਜੂਨ ਨੂੰ ਇੱਕ ਖੱਡ ਦੇ ਵਿੱਚੋਂ ਮਿਲੀ ਸੀ, ਜਦਕਿ ਉਸ ਦੀ ਪਤਨੀ ਦੀ ਭਾਲ ਜਾਰੀ ਸੀ। ਉੱਥੇ ਹੀ ਦੱਸ ਦਈਏ ਕਿ ਨੌਂਗਰਾਂਗ ਦੇ ਸੋਮਵਾਰ ਸਵੇਰੇ ਇਸ ਖਬਰ ਏਜੰਸੀ ਨਾਲ ਗੱਲਬਾਤ ਕਰਦਿਆਂ ਪਤਾ ਲੱਗਦਾ ਹੈ ਕਿ ਇੱਕ ਵਿਅਕਤੀ ਨੂੰ ਯੂਪੀ ਤੋਂ ਚੁੱਕਿਆ ਗਿਆ ਸੀ, ਜਦਕਿ ਹੋਰਨਾਂ ਮੁਲਜ਼ਮਾਂ ਨੂੰ ਵਿਸ਼ੇਸ਼ ਜਾਂਚ ਦੀ ਟੀਮ ਨੇ ਇੰਦੌਰ ਤੋਂ ਕਾਬੂ ਕੀਤਾ ਹੈ।
ਪੁਲਿਸ ਮੁਖੀ ਨੇ ਕਿਹਾ ਹੈ ਕਿ ਸੋਨਮ ਤੇ ਯੂਪੀ ਦੇ ਨੰਦਗੰਜ ਪੁਲਿਸ ਥਾਣੇ ਦੇ ਵਿੱਚ ਆਤਮ ਸਮਰਪਣ ਕਰ ਚੁੱਕੀ ਹੈ, ਮਗਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਨੇ ਮੰਨਿਆ ਹੈ ਕਿ ਸੋਨਮ ਨੇ ਰਘੁਵੰਸ਼ੀ ਨੂੰ ਮਾਰਨ ਦੀ ਸੁਪਾਰੀ ਦਿੱਤੀ ਸੀ। ਡੀਜੀਪੀ ਦੇ ਮੁਤਾਬਕ ਅਪਰਾਧ ਵਿੱਚ ਸ਼ਾਮਲ ਕੁਝ ਹੋਰ ਵਿਅਕਤੀਆਂ ਨੂੰ ਵੀ ਫੜਨ ਲਈ ਮੱਧ ਪ੍ਰਦੇਸ਼ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਮੁੱਖ ਮੰਤਰੀ ਕੋਨਰਾਡ ਕੇ ਸੰਗਮਾ ਨੇ ਇਸ ਕੇਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹੈਰਾਨ ਕਰ ਦੇਣ ਵਾਲੇ ਖੁਲਾਸੇ ਦੱਸੇ ਨੇ। ਗੁੱਥੀ ਸੁਲਝਾਉਣ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਹੈਰਾਨੀ ਦੀ ਗੱਲ ਹੈ ਕਿ ਇੱਕ ਪਤਨੀ ਹੀ ਆਪਣੇ ਪਤੀ ਨੂੰ ਹਨੀਮੂਨ ਦੌਰਾਨ ਕਿਸ ਤਰੀਕੇ ਦੇ ਨਾਲ ਮਰਵਾ ਸਕਦੀ ਹੈ। ਮੇਘਾਲਿਆ ਪੁਲਿਸ ਦੀ ਵਧਾਈ ਦੀ ਪਾਤਰ ਹੈ, ਜੋ ਕਿ ਸੀਐਮ ਦੇ ਵੱਲੋਂ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ ਕਿ ਇਸ ਖਬਰ ਜਦੋਂ ਤੱਕ ਇਹ ਬਣ ਰਹੀ ਸੀ, ਜਦੋਂ ਤੱਕ ਸਾਹਮਣੇ ਆ ਰਹੀ ਸੀ, ਉਸ ਦੇ ਵਿੱਚ ਮਾਲਕੀਅਤ ਨਾਮ ਦੀ ਇੱਕ ਜਗ੍ਹਾ ਸੀ ਜਿੱਥੇ ਟੂਰਿਸਟ ਪਲੇਸ ਹੈ, ਜਿੱਥੇ ਟੂਰਿਸਟ ਦੇ ਗਾਈਡ ਦੇ ਵੱਲੋਂ ਐਲਬਰਟ ਪੈਡੇ ਦੇ ਵੱਲੋਂ ਰਘੁਵੰਸ਼ੀ ਅਤੇ ਉਸ ਦੀ ਪਤਨੀ ਨੂੰ ਤੇਈ ਮਈ ਨੂੰ ਲਾਪਤਾ ਹੋਣ ਵਾਲੇ ਦਿਨ ਤਿੰਨ ਆਦਮੀਆਂ ਨਾਲ ਦੇਖਿਆ ਗਿਆ ਸੀ। ਮਗਰੋਂ ਰਘੁਵੰਸ਼ੀ ਦੀ ਲਾਸ਼ ਵੀਸਾਡੋਂਗ ਫਾਲ ਝਰਨੇ ਦੇ ਨੇੜੇ ਇੱਕ ਖੱਡ ਦੇ ਵਿੱਚੋਂ ਮਿਲੀ ਸੀ ਤੇ ਉਸ ਇੱਕ ਸੋਨੇ ਦੀ ਅੰਗੂਠੀ ਅਤੇ ਗਲੇ ਦੀ ਚੈਨ ਗਾਇਬ ਸੀ, ਜਿਸ ਨਾਲ ਸ਼ੱਕ ਪੈਦਾ ਹੋਇਆ ਕਿ ਉਸ ਦੀ ਹੱਤਿਆ ਕੀਤੀ ਗਈ ਹੈ। ਪਰ ਬਾਅਦ ਦੇ ਵਿੱਚ ਜਦੋਂ ਉਹ ਖੁਦ ਸਰੈਂਡਰ ਕਰ ਦਿੰਦੀ ਹੈ ਤਾਂ ਬੇਹੱਦ ਵੱਡੇ ਖੁਲਾਸੇ ਹੁੰਦੇ ਨੇ। ਪਤਾ ਲੱਗਦਾ ਹੈ ਕਿ ਇੱਕ ਪਤਨੀ ਦੇ ਵੱਲੋਂ ਹੀ ਹਨੀਮੂਨ ਦੌਰਾਨ ਹੀ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ ਗਿਆ ਹੈ, ਸੁਪਾਰੀ ਦੇ ਕੇ ਮਰਵਾ ਦਿੱਤਾ ਗਿਆ।